ਅੱਜ ਮੈਂ ਨਾ ਡਿਊਟੀ ਅਫਸਰ ਸੀ ਥਾਣੇ ਤੇ ਮੁੰਛੀ ਨੇ ਕਰੀਬ 1 ਵਜੇ ਮੈਨੂੰ ਇਨਫੋਰਮ ਕੀਤਾ ਕਿ ਸੀਐਸ ਸੀਐਚਸੀ ਕਲਾਂੌਰ ਕਿਸੇ ਗੋਲੀ ਲੱਗੀ ਹੈ ਤੇ ਉੱਥੇ ਦੇਖੋ ਜਾ ਕੇ ਕਾਰਵਾਈ ਕਰਿਓ ਕਿ ਕੀ ਗੱਲ ਹੋਈ ਹੈ ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ ਸੋਰੀ ਸੀਐਚਸੀ ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਉਹ ਹੈਪੀ ਸਨ ਆਫ ਪ੍ਰੇਮ ਲਾਲ ਬਸ ਇੱਤੀ ਦੋਵਾਲ ਥਾਣਾ ਕਲਾਂੌਰ ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ ਉਹਦੇ ਕਹਿਣ ਦੇ ਮਤਾਬਕ ਪੱਟੀ ਕੀਤੀ ਹੋਈ ਸੀ ਤਾਂ ਉਹਦੇ ਕਹਿੰਦੇ ਨੇ ਤਾਂ ਕਿ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਮੈਂ ਸਮੀਰ ਸਾਥੀ ਆਪਣੇ ਮੌਕਾਵਰਦਾ ਤੇ ਗਏ ਅਗਵਾਨਪੁਰ ਦੇ ਉੱਤੇ। ਉੱਥੇ ਇੱਕ ਸੈਲੂਨ ਸੀ ਉਹਦੇ ਬਾਹਰ ਪਤਾ ਲੱਗਾ ਕਿ ਇਹਦੇ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਬੱਬੋ son of ਤਰਸੀਮ ਸਿੰਘ ਵਾਸੀ ਖੱਦਰ। ਇਹਨਾਂ ਦੀ ਆਪਸ ਵਿੱਚ ਲੜਾਈ ਪਹਿਲਾਂ ਤੋਂ ਤੋਂ ਮੈਮ ਵੀ ਫਿਰ ਹੱਥੋਂ ਪਾਈ ਹੋਈ ਹੈ। ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਉੱਤੇ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲੱਗ ਜਿਹੜੀ ਗੋਲੀ ਕਰਾਸ ਕਰ ਗਈ ਹੈ। ਜਿਹੜੀ ਲੜਾਈ ਹੋ ਰਹੀ ਹੈ ਕਿ ਕਾਨੂੰਨੀ ਹੈ ਇਹਦੇ ਇਹਨਾਂ ਦੇ ਕਹੇ ਮੁਤਾਬਕ ਕਿ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਆ ਬਿਆਨ ਲੈ ਕੇ ਬਿਆਨ ਲਿਖਣ ਜਦੋਂ ਬਿਆਨ ਲਿਖਾਂਗੇ ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਨਾਂ ਵਿੱਚ ਲਿਆ ਰਹੇ ਹਾਂ ਜਿਹਨੇ ਗੋਲੀ ਚ ਲਈ ਹੈ ਉਹ ਬੰਦਾ ਉਹ ਮੌਕੇ ਤੋਂ ਜੀ ਭੱਜ ਗਿਆ ਆਪਣੇ ਵੈਪਨ ਸਮੇਤ ਤੇ ਅਫਸਰਾਂ ਦੇ ਨਿਰਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾਂ ਉਹਨਾਂ ਦੀ ਇਹ ਪਾਲ ਕਰ ਰਹੀਆਂ ਵੈਪਨ ਰਿਕਵਰ ਹੋਇਆ ਨਹੀਂ ਵੈਪਨ ਅਜੇ ਤੱਕ ਨਹੀਂ ਰਿਕਵਰ ਹੋਇਆ